ਕਿਸਾਨ ਲੀਡਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਮਾਹੌਲ ਗਰਮਾਂਦਾ ਜਾ ਰਿਹਾ ਹੈ ਕਿ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਾਕਾਬੰਦੀ ਕਰਕੇ ਰਸਤੇ ਨੂੰ ਬੰਦ ਕੀਤਾ ਗਿਆ ਹੈ। ਖਨੌਰੀ ਬਾਰਡਰ ਉੱਤੇ ਜਾਣ ਵਾਲੇ ਰਸਤੇ ਨੂੰ ਸੀਲ ਕੀਤਾ ਗਿਆ ਹੈ। ਪੁਲਿਸ ਤੋਂ ਬਾਅਦ ਹੁਣ ਕਿਸਾਨਾਂ ਵੱਲੋਂ ਵੀ ਜਿਹੜੇ ਰਸਤੇ ਨੇ ਉਹ ਬੰਦ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸਾਨ ਨੇ ਜੋ ਅ, ਸੜਕਾਂ ਦੇ ਉੱਤੇ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਜੋ ਖਨੌਰੀ ਬਾਰਡਰ ਨੂੰ ਉਹਨਾਂ ਸਟੇਜ ਵੱਲ ਨੂੰ ਰਸਤਾ ਜਾਂਦਾ ਸੀ, ਉਸ ਨੂੰ ਬੰਦ ਕੀਤਾ ਗਿਆ ਹੈ। ਕਿਸਾਨਾਂ ਵੱਲੋਂ ਜਿਹੜੇ ਆਪਣੀ ਡਿਊਟੀਆਂ ਨੇ, ਉਹ ਮੋਰਚੇ ਨੇ, ਉਹ ਸਾਂਭ ਲਏ ਗਏ ਨੇ, ਧਰਨਾ ਲਗਾ ਦਿੱਤਾ ਗਿਆ ਹੈ। ਇਹ ਮੇਨ ਰੋਡ ਹੈ ਜਿਸ ਜਗ੍ਹਾ ਤੋਂ ਸਟੇਜ ਵੱਲ ਨੂੰ ਰਸਤਾ ਜਾਂਦਾ ਹੈ। ਹਾਲਾਂਕਿ ਸਟੇਜ ਇੱਥੋਂ ਚਾਰ ਕਿਲੋਮੀਟਰ ਦੂਰੀ ਤੇ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਵੱਲੋਂ ਵੀ ਜਿਹੜਾ ਰਸਤਾ ਉਹ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ, ਤਾਂ ਜੋ ਕੋਈ ਵੀ ਸਟੇਜ ਵੱਲ ਨਾ ਜਾ ਸਕੇ। ਤੁਸੀਂ ਦੇਖ ਰਹੇ ਹੋ ਕਿ ਕਿਸਾਨ ਨੇ ਜੋ ਡਿਊਟੀਆਂ ਦੇ ਉੱਤੇ ਡਟੇ ਖੜੇ ਨੇ। ਰਸਤੇ ਨੂੰ ਕਿਸਾਨਾਂ ਵੱਲੋਂ ਵੀ ਟਰਾਲੀਆਂ ਲਗਾ ਕੇ ਬੰਦ ਕਰ ਦਿੱਤਾ ਗਿਆ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਟਰਾਲੀਆਂ ਦੇ ਨਾਲ ਰਸਤੇ ਨੂੰ ਕਿਸਾਨਾਂ ਵੱਲੋਂ ਪੂਰਾ ਕਵਰ ਕੀਤਾ ਗਿਆ ਹੈ, ਟਰਾਲੀਆਂ ਦੇ ਨਾਲ ਬੰਦ ਕੀਤਾ ਗਿਆ, ਬੈਰੀਕੇਡ ਲਗਾ ਦਿੱਤੇ ਗਏ ਨੇ, ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਲਗਾ ਕੇ ਰਸਤੇ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ, ਕਿਸਾਨਾਂ ਵੱਲੋਂ ਬੈਰੀਕੇਡ ਲਗਾਏ ਗਏ ਨੇ, ਰਸਤਾ ਪੂਰੀ ਤਰ੍ਹਾਂ ਕਿਸਾਨਾਂ ਵੱਲੋਂ ਵੀ ਸੀਲ ਕੀਤਾ ਗਿਆ। ਸਾਡੇ ਨਾਲ ਕੁਝ ਕਿਸਾਨ ਆਗੂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕੀ ਕਹਿ- ਕਹਿੰਦੇ ਨੇ। ਅਹ ਕੀ ਨਾਮ ਹੈ ਜੀ?
ਮੈਂ Ran Singh chatha ਜੀ, ਜ਼ਿਲ੍ਹਾ ਜਨਰਲ ਸਕੱਤਰ ਕਿਸਾਨ ਯੂਨੀਅਨ ਸਿੱਧੂਪੁਰ ਸੰਗਰੂਰ ਜੀ।
ਰਣ ਜੀ, ਕੀ ਕਹਿਣਾ ਹੈ ਅੱਜ ਅ, ਸਾਰੇ ਜਿੰਨੇ ਵੀ ਤਕਰੀਬਨ ਕਿਸਾਨ ਲੀਡਰ ਨੇ ਉਹਨਾਂ ਨੂੰ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਹੀ ਗ੍ਰਿਫਤਾਰ ਕਰ ਲਿਆ ਗਿਆ?
ਇਹ ਵੇਖੋ, ਜਿਹੜੀ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਹੁੱਬ ਹੁੱਬ ਕੇ ਸਟੇਜਾਂ ਤੇ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਹਿਤੈਸ਼ੀ ਹਾਂ, ਮੈਂ ਕਿਸਾਨੀ ਲਈ ਕੰਮ ਕਰਦਾ, ਮੈਂ ਕਿਸਾਨਾਂ ਦਾ ਪੁੱਤ ਹਾਂ। ਅੱਜ ਉਹਦਾ ਚਿਹਰਾ ਸਾਰੇ ਕਿਸਾਨਾਂ ਦੇ ਅੱਗੇ, ਸਾਰੇ ਲੋਕਾਂ ਦੇ ਅੱਗੇ ਨੰਗਾ ਹੋ ਗਿਆ ਵੀ ਉਹ ਸੱਚਮੁੱਚ ਹੀ ਕਿਸਾਨਾਂ ਦਾ ਨਹੀਂ, ਉਹ ਬੁੱਚੜ ਭਗਵੰਤ ਮਾਨ ਆ। ਉਹ ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ। ਅੱਜ ਜਿਹੜਾ ਉਹਨੇ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਆਗੂਆਂ ਨਾਲ ਧੋਖਾ ਕੀਤਾ, ਧਰੋਹ ਕਮਾਇਆ, ਉਹਨੂੰ ਪੰਜਾਬ ਦੇ ਲੋਕ ਕਦੇ ਵੀ ਮਾਫ ਨਹੀਂ ਕਰਨਗੇ। ਅੱਜ ਉਹਨੇ ਆਪਦੇ ਘਰ ਬੁਲਾ ਕੇ, ਮੀਟਿੰਗ ਤੇ ਬੁਲਾ ਕੇ ਕਿਸਾਨਾਂ ਦੀ ਆਗੂਆਂ ਦੇ, ਕਿਸਾਨ ਸਾਰੇ ਪੰਜਾਬ ਦੇ ਕਿਸਾਨਾਂ ਦੀ ਪਿੱਠ ਛੁਰਾ ਮਾਰਿਆ। ਅੱਜ ਪੰਜਾਬ ਦੇ ਵਿੱਚੋਂ ਭਗਵੰਤ ਮਾਨ ਦੀਆਂ ਜੜ੍ਹਾਂ ਪੱਟੀਆਂ ਗਈਆਂ, ਉਹਦੀ ਫੱਟੀ ਪੋਚਤੀ। ਕਿਸਾਨਾਂ ਦੇ ਵਿੱਚ ਪੂਰਾ ਰੋਹ ਆ। ਕਿਸਾਨਾਂ ਦੀ ਹੁਣ ਇਹੋ ਮੰਗ ਆ ਵੀ ਜਿਹੜੇ ਸਾਡੇ ਆਗੂ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੁਣ ਨਾਕਾਬੰਦੀ ਲਗਾਈ ਹੈ, ਸੜਕ ਬੰਦ ਕੀਤੀ ਹੈ, ਕੀ ਕਹਿਣਾ?
ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਖਬਰਾਂ ਸਵੇਰੇ ਚੱਲ ਰਹੀਆਂ ਦੀਆਂ, ਅਸੀਂ ਸੋਚਿਆ ਸੀ ਵੀ ਨਹੀਂ, ਇਹ ਨਹੀਂ ਹੋ ਸਕਦਾ ਵੀ ਸਾਨੂੰ ਯਾਰ ਮੀਟਿੰਗ ਵਾਸਤੇ ਬੁਲਾਇਆ, ਪਹਿਲਾਂ ਵੀ ਸਾਡੇ ਆਗੂ ਮੀਟਿੰਗ ਕਰਕੇ ਆਏ ਆ। ਡੱਲੇਵਾਲ ਸਾਹਿਬ ਇੱਕ ਸੌ ਚੌਦਾਂ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਪਾਸਾ ਲੈਂਦੇ ਆ, ਉੱਠਦਿਆਂ ਬਹਿੰਦਿਆਂ ਵੀ ਦਰਦ ਹੁੰਦਾ। ਅੱਜ ਉਹਨਾਂ ਨੂੰ ਵੀ ਚੱਕ ਚੱਕ ਕੇ ਗੱਡੀਆਂ ਵਿੱਚ ਸੁੱਟਿਆ ਗਿਆ। ਐਡਾ ਬੜਾ ਧੋਖਾ, ਐਡਾ ਬੜਾ ਪਾਪ, ਉਹ ਸੁਣ ਕੇ ਸਾਰਾ ਕੁਝ ਦੇਖ ਕੇ ਕਿਸਾਨਾਂ ਦੇ ਵਿੱਚ ਰੋਹ ਆ। ਜਿੰਨੇ ਕਿਸਾਨ ਉਰੇ ਹੈਗੇ ਤੇ ਉਹ ਸੜਕ ਦੇ ਉੱਪਰ ਆ ਗਏ ਨੇ ਤੇ ਬਾਕੀ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਬਥੇਰੀਆਂ ਘਾਤੀਆਂ ਮੋਰਚੇ ਵੱਲ ਉਹ ਆ ਰਹੇ ਨੇ।
ਅਸੀਂ ਜਿੰਨਾ ਚਿਰ ਸਾਡੇ 'ਚ ਜਾਨ ਆ, ਅਸੀਂ ਜਿਉਂਦੇ ਆ, ਓਨਾ ਚਿਰ ਮੋਰਚੇ ਨੂੰ ਕਾਇਮ ਰੱਖਾਂਗੇ, ਚੜ੍ਹਦੀ ਕਲਾ ਵਿੱਚ ਰੱਖਾਂਗੇ।
ਸਮਝਦੇ ਹੋ ਕਿ ਅੱਜ ਕਿਸਾਨਾਂ ਜਿਹੜੀ ਗਿਣਤੀ ਆ ਉਹ ਘੱਟ ਹੈ ਤੇ ਪੁਲਿਸ ਦੀ ਗਿਣਤੀ ਜਿਹੜੀ ਜ਼ਿਆਦਾ ਹੈ, ਕਿਤੇ ਨਾ ਕਿਤੇ ਉਹ ਕ- ਸੁਣਨ ਦੇ ਵਿੱਚ ਆ ਰਿਹਾ ਹੈ ਕਿ ਜਿਹੜਾ ਮੋਰਚਾ ਉਹ ਖਦੇੜ ਸਕਦੇ ਨੇ ਇਸ ਜਗ੍ਹਾ ਦੇ ਉੱਤੋਂ?
ਨਹੀਂ ਨਹੀਂ ਜੀ, ਕੋਈ ਡਰਨ ਵਾਲੀ ਗੱਲ ਨਹੀਂ। ਸਾਡੇ ਗੁਰੂਆਂ ਨੇ ਕਿਹਾ ਵੀ ਸਵਾ ਲੱਖ ਸੇ ਇੱਕ ਲੜਾਊਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ। ਸਾਡੇ ਦਸ ਦਸ ਸਿੰਘਾਂ ਨੇ ਦਸ ਦਸ ਹਜ਼ਾਰ ਫੌਜਾਂ ਨਾਲ ਮੁਕਾਬਲਾ ਕੀਤਾ। ਅਸੀਂ ਜਿੰਨੇ ਹੈਗੇ ਆ, ਸਾਡੇ ਇਰਾਦੇ ਦ੍ਰਿੜ ਆ, ਸਾਡੇ ਸਿਰਾਂ ਤੇ ਕੱਫਣ ਬੰਨ੍ਹੇ ਹੋਏ ਆ, ਅਸੀਂ ਜਾਨ ਤਲੀ ਧਰ ਕੇ ਆਏ ਆ। ਸਾਡੇ ਗੋਲੀਆਂ ਮਾਰ ਕੇ, ਸਾਡੀਆਂ ਲੱਤਾਂ ਬਾਹਾਂ ਤੋੜ ਕੇ, ਸਾਨੂੰ ਕੁੱਟ ਕੇ, ਸਾਡੀਆਂ ਲਾਸ਼ਾਂ ਉੱਪਰ ਦੀ ਲੰਘ ਕੇ ਤਾਂ ਮੋਰਚੇ 'ਚ ਐਂਟਰ ਕਰ ਸਕਦੇ ਆ ਜਾਂ ਸਾਨੂੰ ਚੱਕ ਕੇ ਲਿਜਾ ਸਕਦੇ ਆ, ਪਰ ਅਸੀਂ ਜਿਉਂਦੇ ਜੀ ਇਹਨਾਂ ਦਾ ਗ੍ਰਿਫਤਾਰੀਆਂ ਦੇਵਾਂਗੇ। ਭਾਵੇਂ ਇੱਥੇ ਹਜ਼ਾਰ ਪੁਲਿਸ ਆ ਜੇ, ਦੋ ਸੌ ਬੱਸ ਆ ਜੇ, ਨਾ ਅਸੀਂ ਉਹਨੂੰ ਮੋਰਚੇ ਦੇ ਵਿੱਚ ਐਂਟਰ ਹੋਣ ਦੇਵਾਂਗੇ।
ਬਿਲਕੁਲ, ਕਿਸਾਨ ਕਹਿ ਰਹੇ ਨੇ ਕਿ ਅਸੀਂ ਕਿਸੇ ਨੂੰ ਵੀ ਮੋਰਚੇ 'ਚ ਦਾਖਲ ਨਹੀਂ ਹੋਣ ਦੇਵਾਂਗੇ। ਜੇਕਰ ਪੁਲਿਸ ਅੰਦਰ ਜਾਣਾ ਚਾਹੁੰਦੀ ਹੈ ਤਾਂ ਸਾਨੂੰ ਗ੍ਰਿਫਤਾਰ ਕਰਕੇ ਜਾਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਜੋ ਅ, ਅ, ਮੋਰਚੇ ਵੱਲ ਜਾ ਸਕਦੀ ਹੈ। ਵ- ਅ, ਕਿਸਾਨਾਂ ਦੀ ਗਿਣਤੀ ਹਾਲਾਂਕਿ ਇਹ ਇਸ ਸਮੇਂ ਘੱਟ ਹੈ। ਉਹ ਕਹਿ ਰਹੇ ਨੇ ਕਿ ਕਿਸਾਨ ਨੇ ਜੋ ਪਿੰਡਾਂ ਵਿੱਚੋਂ ਤੁਰ ਅ, ਤ- ਤੁਰ ਚੁੱਕੇ ਨੇ, ਮੋਰਚੇ ਵੱਲ ਆ ਰਹੇ ਨੇ ਤੇ ਗਿਣਤੀ ਹੈ ਜਿਹੜੀ ਵਧਾਈ ਜਾਏਗੀ। ਪਰ ਜੋ ਸੂਤਰਾਂ ਦਾ ਪਤਾ ਲੱਗਿਆ ਕਿ ਪੁਲਿਸ ਦੀ ਗਿਣਤੀ ਬਹੁਤ ਜ਼ਿਆਦਾ ਜੋ ਪੁਲਿਸ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੀ ਹੈ। ਪੁਲਿਸ ਵੱਲੋਂ ਅੱਜ ਰਾਤ ਨੂੰ ਜੋ ਮੋਰਚਾ ਇਸ ਨੂੰ ਖਦੇੜਨ ਦੀ ਜਿਹੜੀ ਪੂਰੀ ਕੋਸ਼ਿਸ਼ ਹੈ ਉਹ ਕੀਤੀ ਜਾਏਗੀ। ਖਨੌਰੀ ਬਾਰਡਰ ਤੋਂ ਡੇਲੀ ਪੋਸਟ ਲਈ ਸੰਗਰੂਰ ਤੋਂ ਰਜੇਸ਼ ਕੋਹਲੀ।